ਹਾਂਜੀ ਵੀਰੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ YouTube channel Faridkot Pigeon Club zero four ਦੇ ਵਿੱਚ। ਤੇ ਬਈ ਅੱਜ ਆਪਾਂ ਅੰਮ੍ਰਿਤਸਰ ਦੋਨੇ ਮੀਰਾ ਕਬੂਤਰ, ਇੱਕ ਕਬੂਤਰ ਇੱਕ ਕਬੂਤਰੀ ਭੇਜਣ ਜਾ ਰਹੇ ਹਾਂ। ਬਈ ਇਹ ਉੱਡੇ ਵੇ ਕਬੂਤਰ ਆਪਣੇ ਕੋਲੇ ਉੜਦੇ ਵੇ ਪੱਲੀ ਸਾਰਾ ਕਬੂਤਰ ਬਾਈ ਨੇ ਬੁੱਕ ਕਰਵਾਏ ਸੀ ਤੇ ਅੱਜ ਆਪਾਂ ਭੇਜਣ ਜਾ ਰਹੇ ਹਾਂ। ਤੇ ਇਹ ਬਈ ਅੰਮ੍ਰਿਤਸਰ ਜਾਣੇ ਆ। ਤੇ ਜ਼ਰੂਰ ਜੇ ਕਿਸੇ ਨੂੰ ਬੱਚੇ ਜ਼ੀਰੋ ਕਲੀ ਦੇ ਜਾਂ ਵੱਡੇ ਕਬੂਤਰ ਚਾਹੀਦੇ ਆ ਦਸ ਪਰ ਸਾਫ ਬਾਜੀਆਂ ਵਾਸਤੇ, ਤਾਂ ਉਹ ਆਪਣੇ ਨਾਲ ਕੰਟੈਕਟ ਕਰ ਸਕਦਾ। ਤੇ ਉਡਾਨ ਤੇ ਨਸਲ ਦੀ ਆਪਣੀ ਫੁੱਲ ਗਰੰਟੀ ਆ। ਇਹ ਦੋਨੇ ਇੱਕੋ ਹੀ ਨਸਲ ਦੇ ਕਬੂਤਰ ਆ, ਕਬੂਤਰ ਕਬੂਤਰੀ ਮੀਰਾ, ਦੋਨੇ ਮੀਰਾ ਕਬੂਤਰ ਤੇ ਕਬੂਤਰੀ ਆ। ਇਹ ਛੋਟੇ ਪਿੰਡਾਂ ਤੋਂ ਬਾਈ ਜਾਂਦੇ ਨਹੀਂਗੇ ਤੇ ਬਾਕੀ ਬਾਈ ਨੇ ਸਪੈਸ਼ਲ ਆ ਕਹਿ ਕੇ ਮੰਗਵਾਏ ਸੀ ਬਈ ਛੋਟੇ ਪਿੰਡਾਂ ਤੋਂ ਜਾਣੇ ਨਹੀਂ ਚਾਹੀਦੇ। ਇਹ ਬਦਾਮ ਖਾਂਦੇ ਕਬੂਤਰ ਆ, ਪੱਲੀ ਸਾਫ ਕਬੂਤਰ ਆ। ਇਹ ਰੰਗ ਲੱਗਿਆ ਹੋਇਆ ਦੋਨਾਂ ਦੇ, ਉੱਡਦੇ ਵੀ ਕਬੂਤਰ ਆਪਣੇ ਕੋਲੋਂ ਲੈ ਮੰਗਵਾਏ ਬਾਈ ਨੇ। ਤੇ ਬਾਕੀ ਜਿਹਨੂੰ ਵੀ ਬੱਚੇ ਜਾਂ ਬਰੀਡਰ ਜਾਂ ਦਸ ਪਰ ਸਾਫ ਕਬੂਤਰ ਚਾਹੀਦੇ ਆ, ਤੇ ਉਹ ਜਿੱਥੇ ਮਰਜ਼ੀ ਆਪਣੇ ਤੋਂ ਡਿਲੀਵਰੀ ਵੀ ਕਰਵਾ ਸਕਦਾ, ਆ ਕੇ ਲਿਜਾਣੇ ਤਾਂ ਆ ਕੇ ਵੀ ਲਿਜਾ ਸਕਦਾ। ਤੇ ਜੇ ਕਿਸੇ ਨੇ ਥੱਲੇ ਬਹਿ ਕੇ ਉਡਾ ਕੇ ਲਿਜਾਣੇ ਤਾਂ ਉਹ ਵੀ ਲਿਜਾ ਸਕਦਾ। ਤੇ ਬਾਕੀ ਵੱਧ ਤੋਂ ਵੱਧ ਵੀਰੇ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਵੀ ਕਿੱਦਾਂ ਦੇ ਲੱਗੇ ਜਾਨਵਰ। ਧੰਨਵਾਦ।